ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਐਸੀ ਸ਼ਖਸੀਅਤ ਦੇ ਨਾਲ, ਜਿਨ੍ਹਾਂ ਨੇ ਬਹੁਤ ਹੀ ਛੋਟੀ ਉਮਰ ਵਿੱਚ ਬਹੁਤ ਹੀ ਵੱਡੀ ਸੇਵਾ ਦਾ ਕਾਰਵਾਂ ਚੁੱਕਿਆ ਹੋਇਆ ਹੈ। ਅਸੀਂ ਗੱਲ ਕਰ ਰਹੇ ਹਾਂ ਕਾਰ ਸੇਵਾ ਦਮਦਮਾ ਸਾਹਿਬ ਵਾਲੇ ਬਾਬਾ ਪ੍ਰਗਟ ਸਿੰਘ ਜੀ ਦੀ, ਜੋ ਕਿ ਹਮੇਸ਼ਾ ਹੀ ਵੱਧ ਚੜ੍ਹ ਕੇ ਆਪਣੀ ਸੇਵਾ ਦਿੰਦੇ ਨੇ ਅਤੇ ਉਹਨਾਂ ਵੱਲੋਂ ਸਮੇਂ-ਸਮੇਂ ਤੇ ਲੋੜਵੰਦ ਮਰੀਜ਼ਾਂ ਦੇ ਲਈ ਕੈਂਪ ਲਗਾਏ ਜਾਂਦੇ ਨੇ, ਜਿਸ ਦਾ ਮਰੀਜ਼ ਵੱਧ ਚੜ੍ਹ ਕੇ ਲਾਹਾ ਲੈਂਦੇ ਨੇ। ਬੀਤੇ ਦਿਨੀ ਬਾਬਾ ਪ੍ਰਗਟ ਸਿੰਘ ਜੀ ਵੱਲੋਂ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਨਿਊ ਪੋਲਸ ਹੈਲਥ ਕੇਅਰ ਹਸਪੀਟਲ ਬਠਿੰਡਾ ਨਾਲ ਮਿਲ ਕੇ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ, ਜਿਸ ਵਿੱਚ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਅਤੇ ਆਪਰੇਸ਼ਨ ਵਾਲੇ ਮਰੀਜ਼ਾਂ ਦੇ ਫ੍ਰੀ ਲੈਂਸ ਪਾਏ ਜਾਣਗੇ। ਸਾਡੀ ਟੀਮ ਨੇ ਬਾਬਾ ਜੀ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਆਪਣੇ ਜੀਵਨ ਬਾਰੇ ਦੱਸਿਆ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਮੇਨ ਮੰਤਵ ਸੇਵਾ ਕਰਨਾ ਹੈ। ਆਓ ਕਰਦੇ ਹਾਂ ਗੱਲਬਾਤ ਬਾਬਾ ਪ੍ਰਗਟ ਸਿੰਘ ਜੀ ਦੇ ਨਾਲ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੇ ਸਮਾਜ ਸੇਵੀ ਮਹਾਂਪੁਰਖ ਨੂੰ ਮਿਲਣ, ਜਿਨ੍ਹਾਂ ਨੇ ਬੜੀ ਛੋਟੀ ਏਜ ਦੇ ਵਿੱਚ ਹੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਨਾਲ ਪਹਿਲਾਂ ਸੇਵਾ ਕਰਕੇ ਔਰ ਆਪਣੀ ਸੇਵਾ ਕਾਰ ਸੇਵਾ ਦਮਦਮਾ ਸਾਹਿਬ ਵਾਲੇ ਬਾਬਾ ਪ੍ਰਗਟ ਸਿੰਘ ਜੀ ਅੱਜ ਸਾਡੇ ਨਾਲ ਨੇ। ਆਪਾਂ ਦੇਖ ਸਕਦੇ ਹਾਂ ਕਿ ਛੋਟੀ ਜੀ ਸੇਵਾ ਸ਼ੁਰੂ ਕੀਤੀ ਸੀ, ਅੱਜ ਇੱਕ ਕਾਰਵਾਂ ਬਣ ਚੁੱਕੀ ਹੈ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਹੈਗੀਆਂ ਨਾਲ ਹਿੱਸਾ ਪਾਉਂਦੀਆਂ ਨੇ। ਔਰ ਆਪਾਂ ਦੇਖ ਸਕਦੇ ਹਾਂ ਕਿ ਚਾਹੇ ਰਾਜਸਥਾਨ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਤਾਂ ਹਰੇਕ ਜਗ੍ਹਾ ਤੇ ਬਾਬਾ ਜੀ ਨੇ ਆਪਣੇ ਜਿਹੜੇ ਸੇਵਾ ਦੇ ਕੇਂਦਰ ਆ ਖੋਲ੍ਹੇ ਹੋਏ ਨੇ। ਔਰ ਅੱਜ ਜਿੱਥੇ ਆਪਾਂ ਹੈਗੇ ਆ, ਇੱਕ ਚੈਰੀਟੇਬਲ ਹਸਪੀਟਲ ਆ ਜਿਹੜਾ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਬਾਬਾ ਜੀ ਨੇ ਸੋਚਿਆ ਵੀ ਇੱਥੇ ਲੋਕ ਆਉਂਦੇ ਨੇ, ਇੰਨੇ ਲੋਕ ਨਤਮਸਤਕ ਹੁੰਦੇ ਨੇ, ਉਹਨਾਂ ਨੂੰ ਅਸੀਂ ਅੱਖਾਂ ਦੀ ਜਿਹੜੀ ਰੋਸ਼ਨੀ ਉਹਦਾ ਦਾਨ ਦਈਏ, ਉਹ ਅੱਖਾਂ ਦੀ ਰੋਸ਼ਨੀ ਉਹਨਾਂ ਦੀ ਕਾਇਮ ਹੋਵੇ। ਉਹਦੇ ਲਈ ਇਹਨਾਂ ਨੇ ਕਿਰਨ ਹਸਪੀਟਲ ਨਾਲ ਮਿਲ ਕੇ ਇਹ ਸੇਵਾ ਦਾ ਕੇਂਦਰ ਜਿਹੜਾ ਸ਼ੁਰੂ ਕੀਤਾ ਇੱਥੇ, ਜਿੱਥੇ ਫ੍ਰੀ ਇਲਾਜ ਹੈ। ਬਾਬਾ ਜੀ ਨਾਲ ਗੱਲ ਕਰ ਰਹੇ ਹਾਂ। ਬਾਬਾ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਵਾਹਿਗੁਰੂ ਜੀ, ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਜੀ ਇਹ ਧਰਤੀ ਕਰਮਾਂ ਵਾਲੀ ਹੈ ਜੀ। ਇੱਥੇ ਅਸੀਂ ਅੰਮ੍ਰਿਤ ਸੰਚਾਰ ਦੇ ਵਿੱਚ ਪੰਜ ਪਿਆਰੇ ਸਾਹਿਬਾਨਾਂ ਨਾਲ ਸੇਵਾ ਕਰਨ ਆਉਂਦੇ ਸੀ ਹਰ ਐਤਵਾਰ ਜੀ, ਜਿਸ ਦੇ ਚੱਲਦੇ ਚੱਲਦਿਆਂ ਮਹਾਰਾਜ ਦੀ ਕਿਰਪਾ ਹੋਈ। ਉਸ ਦੇ ਚੱਲਦਿਆਂ ਅਸੀਂ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਲੰਗਰ 'ਚ ਅਸੀਂ ਲੰਗਰ ਪ੍ਰਸ਼ਾਦਾ ਛਕਣ ਜਾਂਦੇ ਸੀ, ਜਿਹਦੇ ਚੱਲਦਿਆਂ ਬਾਬਾ ਸੁਖਵਿੰਦਰ ਸਿੰਘ ਜੀ ਨੇ ਦੀ ਕਿਰਪਾ ਸਦਕਾ ਉਹਨਾਂ ਨੇ ਵਚਨ ਕੀਤੇ ਵੀ ਤੁਸੀਂ ਜਾਣਾ ਨਹੀਂ, ਬਸ ਸੇਵਾ ਕਰਨੀ ਹੈ। ਬਸ ਉਹ ਮਹਾਂਪੁਰਸ਼ਾਂ ਦੀ ਐਸੀ ਕਿਰਪਾ ਹੋਈ। ਉਸ ਤੋਂ ਬਾਅਦ ਉਹਨਾਂ ਨੇ ਦਾਸ ਨੂੰ ਗੋਇੰਦਵਾਲ ਸਾਹਿਬ 1 ਸਾਲ ਦੀ ਸੇਵਾ ਤੇ ਮੁੱਖ ਜਥੇਦਾਰ ਦੀ ਸੇਵਾ ਬਖਸ਼ ਕੇ ਬਹੁਤ ਹੀ ਮਾਣ ਬਖਸ਼ਿਆ ਸੀ। ਉਸ ਤੋਂ ਚੱਲਦਿਆਂ ਬਾਬਾ ਜੀ ਤੋਂ ਮੈਂ ਛੁੱਟੀ ਲੈ ਕੇ ਮੈਂ ਕਿਹਾ, ਬਾਬਾ ਜੀ, ਦਮਦਮਾ ਸਾਹਿਬ ਮੇਰਾ ਮਨ ਹੈਗਾ ਸੇਵਾ ਕਰਨ ਦਾ। ਬਾਬਾ ਜੀ ਕਹਿੰਦੇ, ਕੋਈ ਗੱਲ ਨਹੀਂ, ਸੇਵਾ ਹੀ ਹੈ, ਜਿੱਥੇ ਮਰਜ਼ੀ ਕਰ ਲਓ। ਤੇ ਬਾਬਾ ਜੀ ਨੇ ਖੁਸ਼ ਹੋ ਕੇ ਕੋਈ ਬਹੁਤ ਵਧੀਆ ਕਿਰਪਾ ਕੀਤੀ ਤੇ ਦਮਦਮਾ ਸਾਹਿਬ ਆ ਕੇ ਮੈਂ 10-15 ਦਿਨ ਰਿਹਾ ਜੀ। ਇਸ ਦੇ ਚੱਲਦਿਆਂ ਮੇਰੇ ਮਨ ਵਿੱਚ ਆਇਆ ਵੀ ਰੰਗ ਦੀ ਸੇਵਾ ਸਟਾਰਟ ਕਰੀਏ। ਮੈਨੇਜਰ ਸਾਹਿਬ ਜੀ ਰਣਜੀਤ ਸਿੰਘ ਜੀ, ਉਹਨਾਂ ਦੇ ਬਹੁਤ ਬਹੁਤ ਧੰਨਵਾਦ, ਸ਼੍ਰੋਮਣੀ ਕਮੇਟੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਤਖਤ ਸਾਹਿਬ ਦੀ ਰੰਗ ਰੋਗਨ ਦੀ ਸੇਵਾ ਬਖਸ਼ੀ। ਉਸ ਦੇ ਚੱਲਦਿਆਂ ਹੀ ਸੇਖੂ ਪਿੰਡ ਦੀ ਪੂਰੀ ਮਤਲਬ ਸੰਗਤ ਨੇ ਆਈ, ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਮੈਨੂੰ ਕਿਹਾ, ਬਾਬਾ ਜੀ ਸਾਡੇ ਪਿੰਡ ਵੀ ਸੇਵਾ ਰੰਗ ਦੀ ਕਿਰਪਾ ਹੋ ਜਾਵੇ। ਤਾਂ ਦੂਸਰੇ ਤੀਸਰੇ ਦਿਨ ਹੀ ਮਹਾਰਾਜ ਦੀ ਐਸੀ ਕਿਰਪਾ ਹੋਈ ਤੇ ਉਹਨਾਂ ਦੇ ਪਿੰਡ ਵੀ ਸੇਖੂ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਰੰਗ ਦੀ ਸੇਵਾ ਉੱਥੇ ਵੀ ਸੰਪੂਰਨ ਹੋ ਗਈ ਦਰਬਾਰ ਸਾਹਿਬ ਦੀ। ਇਸ ਦੇ ਚਲਦਿਆਂ ਚਲਦਿਆਂ ਹੀ ਥੋੜ੍ਹੇ ਟਾਈਮ ਤੋਂ ਬਾਅਦ ਮਿਰਜ਼ਿਆਣਾ ਪਿੰਡ ਦੀ ਸੰਗਤ ਆਈ, ਉਹਨਾਂ ਨੇ ਵੀ ਰੰਗ ਦੀ ਸਹਿਯੋਗ ਦਿੱਤਾ ਤੇ ਨਾਲ ਸੇਵਾ ਦੀ ਗੱਲ ਕੀਤੀ। ਮਹਾਰਾਜ ਦੀ ਬਖਸ਼ਿਸ਼ ਹੋਈ ਤੇ ਉੱਥੇ ਵੀ ਸੇਵਾ ਸਟਾਰਟ ਹੋ ਗਈ। ਉਹਦੇ ਚੱਲਦੇ ਸੰਗਤਾਂ ਆਪ ਸਮੇਂ ਹੋਰ ਵੀ ਪਿੰਡਾਂ ਦੀਆਂ, ਦਮਦਮਾ ਸਾਹਿਬ ਦੇ ਜਿੰਨੇ ਜਿੰਨੇ ਨੇੜੇ ਨੇੜੇ ਪਿੰਡ ਹੈ, ਜਗ੍ਹਾ ਤੀਰਥ ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ ਦੀ ਸੰਗਤਾਂ ਮਿਲੀ ਤੇ ਉਹਨਾਂ ਨਾਲ ਜੋ ਗੱਲਬਾਤ ਹੋਈ ਵੀ ਐਂ ਫ੍ਰੀ ਹੋਸਪਿਟਲ ਦੀ ਸੋਚੀ। ਤੇ ਇੱਥੇ ਦੁੰਨੇ ਵਾਲੇ ਦੇ ਸਿੰਘ ਹੈ ਜੀ ਰਮਨ ਸਿੰਘ ਮੁੰਡਾ, ਉਹਨਾਂ ਦੇ ਫਾਦਰ ਸਾਹਿਬ ਵੀ ਆ ਖੜ੍ਹੇ ਆ, ਮੈਂ ਨਾਮ ਨਹੀਂ ਜਾਣਦਾ। ਇਹਨਾਂ ਦੀ ਜਗ੍ਹਾ ਸੀ, ਇਹਨਾਂ ਨਾਲ ਗੱਲਬਾਤ ਹੋਈ, ਚੌਧਰੀ ਮੈਡੀਕਲ ਵਾਲਿਆਂ ਨੇ ਗੱਲਬਾਤ ਕਰਾਈ। ਕਰਦੇ ਕਰਾਉਂਦੇ ਵੀ ਹੋਸਪਿਟਲ ਦੀ ਸੇਵਾ ਕਿਉਂ ਨਾ ਵੀ ਵਿਸਾਖੀ ਤੋਂ ਪਹਿਲਾਂ ਸ਼ੁਰੂ ਕੀਤੀ ਜਾਵੇ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸੰਗਤਾਂ ਪਿੰਡ ਮਿਰਜ਼ਿਆਣਾ, ਪਿੰਡ ਕੌਰਿਆਣਾ, ਪਿੰਡ ਸੇਖੂ, ਪਿੰਡ ਪੱਕਾ ਕਲਾਂ ਤੇ ਪਿੰਡ ਭਾਗੀ ਬਾਂਦਰ, ਨਜ਼ਦੀਕ ਜਿੰਨੇ ਵੀ ਕੋਟ ਸ਼ਮੀਰ ਪਿੰਡ, ਸਾਰੇ ਪਿੰਡ ਦੀ ਸੰਗਤਾਂ ਨੂੰ ਬਹੁਤ ਵਧੀਆ ਲੱਗਿਆ, ਸਹਿਯੋਗ ਦਿੱਤਾ। ਲੰਗਰ ਵੀ ਚੱਲ ਰਿਹਾ ਹੈ ਤੇ ਅੱਖਾਂ ਦਾ ਤੇ ਦਵਾਈਆਂ ਦਾ ਲੰਗਰ ਵੀ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ। ਇਹ ਸਭ ਵਾਹਿਗੁਰੂ ਦੀ ਕਿਰਪਾ ਹੈ, ਸਾਡੇ ਕੋਲ ਤਾਂ ਕੁਛ ਨਹੀਂ, ਇੱਥੇ ਇੱਕ ਸੇਵਾਦਾਰ ਜਰੀਆ ਹੈ ਜੀ। ਸੰਗਤ ਦਾ ਪੈਸਾ ਸੰਗਤ ਦਾ ਚੰਗੇ ਥਾਂ ਲੱਗੇ ਜੀ, ਸੰਗਤ ਦੇ ਹੱਥੀਂ ਲੱਗ ਰਿਹਾ, ਸੰਗਤ ਦੇ ਸਾਹਮਣੇ ਲੱਗ ਰਿਹਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹੋਰ ਵੀ ਬਹੁਤ ਸਿੰਘ ਜਿਹੜੇ ਹੈਗੇ ਆ ਸੇਵਾ ਦੇ ਵਿੱਚ, ਕੋਈ ਤਨ ਨਾਲ, ਕੋਈ ਮਨ ਨਾਲ, ਕੋਈ ਧਨ ਨਾਲ ਸੇਵਾ ਨਿਭਾ ਰਿਹਾ। ਕੀ ਕਹਿਣਾ ਚਾਹੋਗੇ ਕਿ ਜਿਹੜਾ ਬੰਦਾ ਇੱਕ ਵਾਰੀ ਜੁੜ ਜਾਂਦਾ ਹੈਗਾ, ਜਦੋਂ ਉਹਦੇ ਜ਼ਿੰਦਗੀ ਦੇ ਕਾਰਜ ਸਫਲ ਹੁੰਦੇ ਆ, ਉਹ ਆਟੋਮੈਟਿਕਲੀ ਅੱਗੇ ਗਾਂਹ ਦੀ ਗਾਂਹ ਚੇਨ ਬਣਾ ਰਿਹਾ ਹੈਗਾ। ਕਦੇ ਤੁਸੀਂ ਜ਼ਿਆਦਾ ਲੋਕਾਂ ਦੇ ਨਾਲ ਉਹ ਨਹੀਂ ਕੀਤਾ, ਕਦੇ ਕੋਈ ਆਪਣੀ ਐਡ ਵਾਲਾ ਕੰਮ ਨਹੀਂ ਕੀਤਾ ਗਾ। ਇਹ ਸਾਰਾ ਜਿਹੜਾ ਹੈਗਾ ਗੁਰੂ ਦੀ ਕਿਰਪਾ ਹੀ ਆ ਜਿਹਦੇ ਨਾਲ ਇਹ ਚੀਜ਼ਾਂ ਵੱਧ ਰਹੀਆਂ।
ਹਾਂਜੀ, ਐਡ ਤਾਂ ਜੀ ਪੱਤਰਕਾਰ ਸਾਹਿਬ ਜੀ, ਆਪ ਜੀ ਨੂੰ ਵੀ ਪਤਾ ਹੈ, ਮੈਂ ਆਪ ਜੀ ਚੈਨਲ ਦਾ ਨਾਮ ਵੀ ਨਹੀਂ ਜਾਣਦਾ, ਆਪ ਜੀ ਦਾ ਨਾਮ ਵੀ ਨਹੀਂ ਮੇਰੇ ਯਾਦ। ਗੱਲ ਇਹ ਹੈ ਵੀ ਐਡ ਤਾਂ ਗੁਰੂ ਮਹਾਰਾਜ ਦੀ ਨਿਗਾਹ ਦੇ ਵਿੱਚ ਸੇਵਾ ਹੋਣੀ ਚਾਹੀਦੀ ਹੈ ਸੰਪੂਰਨ ਜੀ। ਐਡਾਂ ਕਰਾ ਕੇ ਕੋਈ ਜ਼ਿਆਦਾ ਨਹੀਂ ਹੁੰਦਾ, ਸੰਗਤਾਂ ਦੇ ਸਹਿਯੋਗ ਨਾਲ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਸਾਰਾ ਕੰਮ ਹੋਣਾ ਜੀ। ਤੇ ਇਹ ਵੀ ਅੱਜ ਆਪ ਜੀ ਨੇ ਕਿਹਾ, ਮੈਨੂੰ ਤਾਂ ਕਦੇ ਮੈਂ ਕਦੇ ਵੀ ਐਡ ਨਾ ਤਾਂ ਕੀਤੀ ਹੈ, ਨਾ ਕਦੇ ਮੈਂ ਸਪੀਚ ਦਿੱਤੀ ਹੈ ਪੱਤਰਕਾਰ ਨੂੰ। ਬਸ ਮਹਾਰਾਜ ਦੀ ਕਿਰਪਾ ਸਦਕਾ ਹੀ ਨਾ ਹੀ ਮਨ 'ਚ ਹੈ ਕਿ ਅੱਜ ਤੁਸੀਂ ਜ਼ਿਆਦਾ ਹੀ ਜ਼ੋਰ ਪਾਇਆ ਤਾਂ ਇਸ ਸੰਗਤ ਵੀ ਨਾਲ ਖੜ੍ਹੀ ਹੈ।
ਬਾਬਾ ਜੀ, ਇਹ ਦੇਖ ਲਓ ਕਿ ਚਾਰ ਵਾਰੀ ਆਪਣੇ ਨਾਲ ਅਟੈਚ ਹੋ ਕੇ ਵੇਖੋ, ਪ੍ਰਮਾਤਮਾ ਨੇ ਇਹ ਕਹਿਣਾ ਸੀਗਾ ਵੀ ਭਾਈ ਇਕੱਲੀ ਰੋਗਨ ਵਾਲਾ ਨਹੀਂ ਹੈ ਬਾਬਾ, ਇਹ ਨਾਲ ਇਹਨੇ ਇੱਕ ਬਹੁਤ ਵੱਡਾ ਜਿਹੜਾ ਹੈਗਾ ਇਹ ਸੈਂਟਰ ਖੋਲ੍ਹਣਾ ਹੈਲਥ ਦਾ ਵੀ, ਤੂੰ ਉਸ ਦਿਨ ਜਾਈ। ਦੇਖੋ, ਅਦਰਵਾਈਜ਼ ਤਾਂ ਮਿਲਣਾ ਹੀ ਨਹੀਂ ਸੀਗਾ। ਵੇਖੋ, ਅੱਜ ਇਹ ਵੀ ਸੈਂਟਰ ਬਣ ਗਿਆ। ਚਾਰ ਵਾਰੀ ਆਉਂਦੇ ਆਉਂਦੇ ਵੇਖੋ, ਇੱਕ ਵਾਰੀ ਹਨੂੰਮਾਨਗੜ੍ਹ ਅਸੀਂ ਗਏ ਸੀ, ਉਸ ਦਿਨ ਕਿਸੇ ਨੇ ਜਦੋਂ ਅਸੀਂ ਕਵਰ ਕਰ ਰਹੇ ਸੀ, ਉੱਥੇ ਕਿਸੇ ਨੇ ਗੱਲਬਾਤ ਕੀਤੀ, ਕਹਿੰਦੇ ਬਈ ਇੱਕ ਯੰਗ ਜਿਹੇ ਹੈਗੇ ਆ ਕਾਰ ਸੇਵਾ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਇੱਥੇ ਬਹੁਤ ਲੋਕਾਂ ਨੂੰ ਜਿਹੜਾ ਹੈਗਾ ਇੱਕ ਸੇਵਾ ਦਿੱਤੀ ਹੈਗੀ ਆ, ਔਰ ਜਿਹੜਾ ਵੀ ਮਹਾਂਪੁਰਖ ਇੱਧਰ ਆਉਂਦਾ ਹੈਗਾ, ਚਾਹੇ ਗਊਸ਼ਾਲਾ ਦੀਆਂ ਸੇਵਾਵਾਂ ਕਹਿੰਦੇ ਬਹੁਤ ਵੱਡੀਆਂ ਚੱਲ ਰਹੀਆਂ, ਕਹਿੰਦੇ ਜਿਹੜੀ ਵੀ ਸੇਵਾ ਹੋਵੇ ਉਹਨਾਂ ਨੂੰ ਜਦੋਂ ਬੰਦਾ ਮਿਲ ਲੈਂਦਾ ਤਾਂ ਸੇਵਾ ਕਰਨੀ ਸ਼ੁਰੂ ਕਰ ਦਿੰਦੇ।
ਬਸ ਜੀ ਸਭ ਵਾਹਿਗੁਰੂ ਜੀ ਤੇ ਸੰਗਤਾਂ ਦੀ ਕਿਰਪਾ ਹੈ ਜੀ। ਮੈਂ ਦੱਸ ਰਿਹਾ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਜਿਵੇਂ ਰਾਜਸਥਾਨ ਦੇ ਵਿੱਚ ਅੱਜ ਤੋਂ 10 ਸਾਲ ਪਹਿਲਾਂ ਉਸ ਟਾਈਮ ਤਾਂ ਸੇਵਾ ਵਿੱਚ ਨਹੀਂ ਸੀ ਤੇ ਗੁਰੂ ਵਾਲੇ ਵੀ ਨਹੀਂ ਦੇ ਲੜ ਵੀ ਨਹੀਂ ਲੱਗੇ ਸੀਗੇ, ਮੋਨੇ ਘੋਨੇ ਸੀਗੇ। ਗੁਰੂ ਮਹਾਰਾਜ ਦੀ ਕਿਰਪਾ ਇੱਥੇ ਸੇਵਾ ਤੇ ਆਉਣ ਲੱਗੇ ਤੋਂ ਬਾਅਦ ਹੀ ਹੋਈ ਹੈ ਜੀ। ਅੱਜ ਤੋਂ 10-15 ਸਾਲ ਪਹਿਲਾਂ ਸੇਵਾ ਮਹਾਰਾਜ ਨੇ ਗੁਰੂ ਕ੍ਰਿਸ਼ਨਾ ਗਊਸ਼ਾਲਾ ਭਾਗਸਰ ਵੀ ਤਹਿਸੀਲ ਪੀਲੀਬੰਗਾ ਜ਼ਿਲ੍ਹਾ ਹਨੂੰਮਾਨਗੜ੍ਹ ਵਿੱਚ ਸੇਵਾ ਲਈ ਸੀ। ਉਸ ਤੋਂ ਚੱਲਦਿਆਂ ਪਿਛਲੇ ਸਾਲ 2024 ਵਿੱਚ ਗੁਰੂ ਅਮਰਦਾਸ ਦੀ ਕਿਰਪਾ ਸਦਕਾ ਰਾਜਸਥਾਨ ਦੇ ਵਿੱਚ ਪਿੰਡ ਭਾਗਸਰ ਗੁਰਦੁਆਰੇ ਦੀ ਸੇਵਾਵਾਂ, ਗ੍ਰੰਥੀ ਸਿੰਘ ਦੀ ਸੇਵਾਵਾਂ ਮਹਾਰਾਜ ਨੇ ਬਖਸ਼ਿਸ਼ ਕੀਤੀਆਂ, ਉਹ ਸੰਪੂਰਨ ਹੋਈਆਂ। ਉਸ ਤੋਂ ਬਾਅਦ ਚੱਲਦਿਆਂ ਹੀ ਅਹਿਮਦਪੁਰੇ ਨਗਰ ਦੇਖ ਕੇ ਨਾਲ ਜੁੜਿਆ, ਉੱਥੇ ਗਊਸ਼ਾਲਾ ਦੀ ਸੇਵਾ ਹੋਈ ਸੰਪੂਰਨ। ਮਹਾਰਾਜ ਦੀ ਕਿਰਪਾ, ਗੁਰੂ ਅਮਰਦਾਸ ਦੀ ਸਦਕਾ, ਗੁਰੂ ਰਾਮਦਾਸ ਜੀ ਸਦਕਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ ਸੰਪੂਰਨ ਹੋਈ। ਬਸ ਐਂ ਚੱਲਦੇ ਚੱਲਦੇ ਸੰਗਤਾਂ ਦਾ ਸਹਿਯੋਗ ਵੱਧਦਾ ਗਿਆ ਜੀ। ਸੰਗਤਾਂ ਨੇ ਤਖਤ ਸਾਹਿਬ ਤੇ ਸੇਵਾਵਾਂ ਵੀ ਸੰਗਤਾਂ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਤੇ ਗਰੀਬ ਬੱਚਿਆਂ ਦੀ ਮੈਰਿਜ, ਗ੍ਰੰਥੀ ਸਿੰਘਾਂ ਦੀ ਤਨਖਾਹ ਵੀ ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਜਿੰਨੇ ਵੀ ਨਗਰਾਂ 'ਚ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਉਹਨਾਂ ਦੇ ਬੱਚਿਆਂ ਦਾ ਪਾਲਣ 7-8 ਹਜ਼ਾਰ 10,000 ਨਾਲ ਨਹੀਂ ਹੁੰਦਾ ਤੇ ਵੱਧ ਤੋਂ ਵੱਧ ਆਪਾਂ ਗੁਰੂ ਘਰ ਦੀ ਵੀ ਸੇਵਾ ਕਰੀਏ। ਇਸ ਦੇ ਨਾਲ ਚੱਲਦਿਆਂ ਗ੍ਰੰਥੀ ਸਿੰਘ ਦੀ ਘੱਟੋ ਘੱਟ ਵੀ 20,000 ਤੋਂ ਘੱਟ ਤਨਖਾਹ ਨਹੀਂ ਹੋਣੀ ਚਾਹੀਦੀ, ਕੀਰਤਨੀ ਸਿੰਘ ਦੀ ਵੀ 20,000 ਤੋਂ ਘੱਟ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਖਰਚੇ ਬਹੁਤ ਹੈ ਜੀ। ਤੇ ਇਸ ਲਈ ਚੰਗੇ ਗ੍ਰੰਥੀ ਰੱਖੋ ਜੋ ਪਿੰਡ 'ਚ ਵਧੀਆ ਬਾਣੀ ਪੜ੍ਹੇ, ਬੱਚਿਆਂ ਨੂੰ ਗ੍ਰੰਥੀ ਸਿੰਘ ਬਣਾਵੇ, ਰਾਗੀ ਸਿੰਘ, ਤੇ ਇਸ ਲਈ ਸਿੱਖੀ ਵਾਲੇ ਪਾਸੇ ਵੱਧ ਤੋਂ ਵੱਧ ਪ੍ਰੇਰਿਤ ਕਰਨ। ਅੰਮ੍ਰਿਤ ਸੰਚਾਰ ਦੀ ਸੇਵਾ ਵੀ ਮਹਾਰਾਜ ਨੇ ਪਿਛਲੇ 2 ਸਾਲਾਂ ਤੋਂ ਬਖਸ਼ੀ ਸੀ। ਪਿੰਡ ਭਾਗਸਰ ਅੰਮ੍ਰਿਤ ਸੰਚਾਰ 'ਚ 90-95 ਪ੍ਰਾਣੀ ਅੰਮ੍ਰਿਤ ਸੰਚਾਰ ਹੋਇਆ ਸੀ। ਪੀਲੀਬੰਗਾ ਪਿਛਲੇ ਮਾਰਚ 15 ਤੇ 16 ਨੂੰ ਸਮਾਗਮ ਸੀਗਾ ਬਹੁਤ ਵੱਡਾ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਉੱਥੇ ਵੀ 30-35 ਪ੍ਰਾਣੀ ਮਤਲਬ ਅੰਮ੍ਰਿਤ ਸੰਚਾਰ ਦੇ। ਸਾਡਾ ਮਕਸਦ ਇਹ ਹੈ ਵੀ ਸਮਾਗਮ ਹੋਣ ਤੇ ਗਰੀਬ ਬੱਚਿਆਂ ਨੂੰ ਇਹਦਾ ਲਾਹਾ ਮਿਲੇ, ਬੱਚਿਆਂ ਦੀ ਪੜ੍ਹਾਈ ਹੋਵੇ, ਜੋ ਪੈਸਾ ਬਚਦਾ ਹੈ ਤੇ ਇਸ ਦੇ ਚੱਲਦਿਆਂ ਚੱਲਦਿਆਂ ਵੀ ਜੋ ਵੀ ਬੱਚੇ ਇਸ ਗੁਰਸਿੱਖੀ ਵਾਲੇ ਪਾਸੇ ਆਉਣ, ਨਸ਼ਿਆਂ ਤੋਂ ਬਚਣ। ਨਸ਼ਿਆਂ ਦਾ ਬਚਣ ਦਾ ਇੱਕ ਹੀ ਕਾਰਨ ਹੈ, ਬਾਣੀ ਵੱਧ ਤੋਂ ਵੱਧ ਪੜ੍ਹੀ ਜਾਵੇ। ਚੰਗਾ ਗ੍ਰੰਥੀ ਸਿੰਘ ਹੋਊ, ਬੱਚਿਆਂ ਨੂੰ ਬਾਣੀ ਪੜ੍ਹਾਊ ਜੀ, ਚੰਗੀ ਤਨਖਾਹ ਹੋਊ, ਖੁਸ਼ ਕਰਕੇ ਸੇਵਾ ਕਰੂਗਾ। ਇਸ ਕਰਕੇ ਗ੍ਰੰਥੀ ਸਿੰਘਾਂ ਦੇ ਅੰਮ੍ਰਿਤ ਸੰਚਾਰ ਕਰਵਾਉਣਾ ਉਹਨਾਂ ਦੇ ਹੱਥ 'ਚ, ਬੱਚਿਆਂ ਨੂੰ ਚੰਗੀ ਤਨਖਾਹ ਹੋਊਗੀ, ਚੰਗੀ ਉਹ ਵਧੀਆ ਖੁਸ਼ ਹੋ ਕੇ ਸੇਵਾ ਨਿਭਾਊਗਾ, ਬੱਚਿਆਂ ਨੂੰ ਜੋੜੂਗਾ ਤੇ ਵਧੀਆ ਤਨ ਮਨ ਨਾਲ ਸੇਵਾ ਕਰੂਗਾ। ਬਸ ਇਹੀ ਸੋਚ ਹੈ ਵੀ ਚੰਗੇ ਜਿਹੜੇ ਗੁਰਸਿੱਖ ਪਰਿਵਾਰ ਹੈ, ਕੋਈ ਚੰਗੇ ਬੱਚੇ ਹੈ, ਉਹ ਪੜ੍ਹਨਾ ਚਾਹੁੰਦੇ ਹੈ, ਕੋਈ ਫਸਟ ਹੈ, ਅਸੀਂ ਉਹਨਾਂ ਦੀ ਪੜ੍ਹਾਈ ਦਾ ਵੀ ਕਰਾਵਾਂਗੇ, ਸਾਨੂੰ ਆ ਕੇ ਮਿਲਣ। ਇਸ ਤੋਂ ਬਾਅਦ ਮਹਾਰਾਜ ਕਿਰਪਾ ਕਰਨ, ਸੰਗਤਾਂ ਦਾ ਵੀ ਇਹੀ ਆਸਰਾ ਵੀ ਸਕੂਲ ਬਣਾਇਆ ਜਾਵੇ, ਚੰਗੇ IPS ਅਫਸਰ ਬਣਨ ਬੱਚੇ, ਚੰਗੀ ਪੜ੍ਹਾਈ ਹੋਵੇ, ਚੰਗੀ ਸਿਹਤ, ਵੀ ਸਿਹਤ ਤੇ ਪੜ੍ਹਾਈ ਇਹ ਦੋਨਾਂ ਚੀਜ਼ਾਂ ਦਾ ਹੀ ਸਾਡਾ ਮਨ ਜਿੰਨੇ ਮਹਾਰਾਜ ਨੇ ਕਰਾਉਣ ਵਾਲਾ ਮਹਾਰਾਜ ਜੀ ਦੇਖੋ ਜੀ ਸਵਾਸ ਹੈ, ਅਸੀਂ ਤਾਂ ਸਾਡੇ ਪੱਲੇ ਤਾਂ ਕੱਖ ਨਹੀਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੀ ਸਾਰਾ ਕੁਛ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਰਨਾ ਕੇਅਰ ਦਾ ਸਟਾਫ ਬਖਸ਼ੀਸ਼ ਸਿੰਘ। ਅਸੀਂ ਬਾਬਾ ਜੀ ਨਾਲ ਜੁੜੇ ਸੀਗੇ। ਪਿਛਲੇ 2 ਕੁ ਮਹੀਨਿਆਂ ਤੋਂ ਗੱਲ ਚੱਲਦੀ ਸੀ, ਵਿਸਾਖੀ 'ਤੇ ਕੈਂਪ ਲਾਉਣਾ ਗਾ। ਪੇਸ਼ੈਂਟ ਨੂੰ free checkup, medical checkup, medicine free, specs free ਦਾ ਟਰੀਟਮੈਂਟ ਚੈੱਕਅਪ ਕੀਤਾ ਆਪਾਂ ਸਾਰੇ ਪੇਸ਼ੈਂਟ ਦਾ ਅਤੇ ਬਹੁਤ ਵਧੀਆ ਲੱਗਿਆ ਸਾਨੂੰ ਬਾਬਾ ਜੀ ਨਾਲ ਮਿਲ ਕੇ। ਅਤੇ ਬਾਬਾ ਜੀ ਨੂੰ ਪੁੱਛਦੇ ਹਾਂ ਵੀ ਸਾਡੇ ਨਾਲ ਮਿਲ ਕੇ ਕਿਵੇਂ ਲੱਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਨ ਹਸਪੀਟਲ ਦੇ ਜੋ ਵੀ ਸਟਾਫ ਹੈ, ਡਾਕਟਰ ਕਰਨ ਸਰਵਾਲ ਤੇ ਡਾਕਟਰ ਮੈਡਮ ਸ਼ੈਲਜਾ ਡੋਡਾ ਜੀ ਤੇ ਪੂਰੇ ਸਟਾਫ ਨੇ ਸਾਡਾ ਪੂਰਾ ਸਾਥ ਦਿੱਤਾ। ਬਹੁਤ ਵਧੀਆ ਮਤਲਬ ਸੇਵਾਵਾਂ ਨਿਭਾ ਰਹੇ ਆ, ਸਵੇਰ ਤੋਂ ਸ਼ਾਮ ਤੱਕ ਬਿਨਾਂ ਖਾਣੇ ਪੀਣੇ ਤੋਂ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਆ। ਬਹੁਤ ਹੀ ਤਨ ਮਨ ਨਾਲ ਸੇਵਾਵਾਂ ਨਿਭਾ ਰਹੇ ਆ। ਪੂਰੇ ਸਟਾਫ ਦਾ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹਿਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 299 98003। ਕਿਸੇ ਵੀ ਪ੍ਰਕਾਰ ਦਾ ਕਿਸੇ ਨੂੰ ਕਿਸੇ ਸਹਾਇਤਾ ਦੀ ਜ਼ਰੂਰਤ ਹੈ, ਇਸ ਨੰਬਰ ਤੇ ਆ ਕੇ ਦਮਦਮਾ ਸਾਹਿਬ ਆ ਕੇ ਮਿਲੋ ਤੇ ਜੋ ਵੀ ਆਪ ਦੀ ਸੰਯੋਗ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਅਸੀਂ ਆਪ ਜੀ ਦਾ ਤਨ ਮਨ ਧਨ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਇਹ ਪੈਂਟਰ ਹੈ ਜੀ ਰਵੀ ਸਿੰਘ ਜੀ, ਸਰਜੀਤ ਸਿੰਘ ਜੀ, ਫਿਕਰ ਸਿੰਘ ਜੀ ਇਹ ਪਾਣੀ ਦੀ ਸੇਵਾ ਨਿਭਾ ਰਹੇ ਆ। ਇਹ ਪੈਂਟਰ ਸਰਜੀਤ ਸਿੰਘ ਜੀ, ਇਹਦੇ ਨਾਲ ਸਟਾਫ ਹੈ ਇਹਦਾ। ਇਹ ਰਵੀ ਸਿੰਘ ਜੀ ਹੈ, ਇਹ ਤਖਤ ਸਾਹਿਬ ਦੀ ਸੇਵਾ ਨਿਭਾ ਰਹੇ ਆ। ਇਹਨਾਂ ਨੇ ਮਤਲਬ ਇੱਕ ਮਹੀਨੇ ਦੇ ਵਿੱਚ ਬਹੁਤ ਹੀ ਤਨ ਮਨ ਨਾਲ ਸੇਵਾ ਨਿਭਾਈ ਹੈ ਤੇ ਕੰਪਲੀਟ ਕੰਮ ਕੀਤਾ ਹੈ। ਵਾਹਿਗੁਰੂ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਬਖਸ਼ੇ ਤੇ ਸਾਡੇ ਨਾਲ ਇਸੇ ਤਰ੍ਹਾਂ ਹੀ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੋਰ ਹੈ ਜੀ, ਜਿਹੜੇ ਇੱਥੇ ਸਿੱਧੂ ਬੀਜ ਭੰਡਾਰ ਵਾਲੇ ਭਾਈ ਸੁਖਪਾਲ ਸਿੰਘ ਤੇ ਭਾਈ ਗੁਰਲਾਲ ਸਿੰਘ ਜੀ, ਦੋ ਬ੍ਰਦਰ ਹੈ, ਜਿਨ੍ਹਾਂ ਨੇ ਸਾਨੂੰ ਸਭ ਤੋਂ ਵੱਧ ਸਹਿਯੋਗ ਇਸ ਕੰਮ ਦੇ ਵਿੱਚ ਵੀ, ਹਰ ਕੰਮ ਦੇ ਵਿੱਚ ਸਹਿਯੋਗ ਦਿੱਤਾ ਹੈ ਤੇ ਡਾਕਟਰਾਂ ਲਈ ਰਿਹਾਇਸ਼ ਲਈ ਆਪਣੀ ਜਗ੍ਹਾ ਵੀ ਦਿੱਤੀ ਹੈ, ਜੋ ਕਿ ਕੈਨਰਾ ਬੈਂਕ ਦੇ ਉੱਪਰ ਹੈ। ਤੇ ਇੱਕ ਚੌਧਰੀ ਮੈਡੀਕਲ ਵਾਲਿਆਂ ਨੇ ਵੀ ਬਹੁਤ ਹੀ ਸਹਿਯੋਗ ਨਿਭਾਇਆ। ਇੱਕ ਮਨਦੀਪ ਮੁੰਡਾ ਉਹਨਾਂ ਦਾ ਨਾਲ ਸੇਵਾ ਨਿਭਾ ਰਹੇ ਆ। ਗੁਰੂ ਜੀ ਦੀ ਕਿਰਪਾ ਨਾਲ ਇਹ ਕੈਂਪ ਤਾਂ ਵਿਸਾਖੀ ਕਰਕੇ 5 ਦਿਨਾਂ ਦਾ ਰੱਖਿਆ ਗਿਆ ਤੇ ਪ੍ਰੋਪਰ ਹਸਪੀਟਲ ਚੱਲੂਗਾ। ਇੱਕ ਵਾਰੀ ਤਾਂ ਅੱਖਾਂ ਦਾ ਵੀ ਸਟਾਫ ਇੱਥੇ ਸਾਡੇ ਕੋਲ ਹੈਗਾ, 2-3 ਮਹੀਨਿਆਂ ਦੇ ਵਿੱਚ ਮਲਟੀ ਸਪੈਸ਼ਲਿਸਟ ਤਿਆਰ ਹੋ ਜਾਏਗਾ। ਸਾਰੇ ਇਲਾਜ ਫ੍ਰੀ ਹੋਣਗੇ, ਆਪਰੇਸ਼ਨ ਫ੍ਰੀ ਹੋਣਗੇ। ਤੇ ਸਭ ਤੋਂ ਵੱਧ ਤੋਂ ਵੱਧ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਆ ਕੇ ਆਪਦੀ ਅੱਖੀਂ ਦੇਖੋ ਤੇ ਤਨ ਮਨ ਧਨ ਨਾਲ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਕਰਨ ਤੇ ਉਹਨਾਂ ਦੀ ਵਾਈਫ ਜਿਹੜੇ ਹੈਗੇ ਆ ਮਿਲ ਕੇ ਸੇਵਾ ਨਿਭਾ ਰਹੇ ਨੇ, ਕੀ ਕਹਿਣਾ ਚਾਹੋਗੇ?
ਜੋ ਸੇਵਾ ਉਹਨਾਂ ਨੇ ਸ਼ੁਰੂ ਕੀਤੀ ਹੈ, ਇੱਕ ਨਵਾਂ ਹਸਪੀਟਲ ਜਿਹੜਾ ਆਪਣਾ ਬਠਿੰਡਾ ਭਾਗੂ ਰੋਡ 7 ਨੰਬਰ ਗਲੀ ਦੇ ਮੋੜ 'ਤੇ ਹੀ ਨਵਾਂ ਖੁੱਲ੍ਹਿਆ ਹੈ। ਇੱਕ ਬਹੁਤ ਹੀ ਵਧੀਆ ਉਹਨਾਂ ਨੇ ਸੇਵਾ ਸ਼ੁਰੂ ਕੀਤੀ ਹੈ, ਜੋ 1 ਮਾਰਚ ਤੋਂ ਲੈ ਕੇ 31 ਮਈ ਤੱਕ ਹੈ। ਆਪਣਾ ਕੈਂਪ ਹਸਪੀਟਲ ਦੇ ਵਿੱਚ ਵੀ ਲੱਗ ਰਿਹਾ ਹੈਗਾ ਕੰਟੀਨਿਊਸਲੀ, ਜੋ 9 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਫ੍ਰੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਅਤੇ ਇਹੀ ਬੇਨਤੀ ਹੈ ਸਾਰਿਆਂ ਅੱਗੇ ਕਿ ਜੋ ਨਹੀਂ ਪੈਸੇ ਲਗਾ ਸਕਦੇ, ਜਿਨ੍ਹਾਂ ਕੋਲ OPD fees ਵੀ ਨਹੀਂ ਹੈਗੀ, ਉਹ ਸਾਡੇ ਹਸਪੀਟਲ ਵਿੱਚ ਆ ਕੇ ਇਸ ਦਾ ਲਾਭ ਉਠਾ ਸਕਦੇ ਨੇ।
ਮੈਡੀਕਲ ਹਾਲ ਤਾਂ ਇੱਕ ਐਸਾ ਸੇਵਾ ਦਾ ਕੇਂਦਰ ਆ ਜਿਹੜਾ ਬਾਬਾ ਜੀ ਦੇ ਨਾਲ ਮਿਲ ਕੇ ਪਹਿਲੇ ਦਿਨ ਤੋਂ ਸੇਵਾ ਕਰ ਰਿਹਾ ਔਰ ਬਾਬਾ ਜੀ ਦੀ ਸੇਵਾਵਾਂ ਤੇ ਬੜਾ ਖੁਸ਼ ਆ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੌਧਰੀ ਮੈਡੀਕਲ ਹਾਲ ਤੋਂ ਅਤੇ ਬਾਬਾ ਜੀ ਨਾਲ ਜਦੋਂ ਦੇ ਚੌਧਰੀ ਮੈਡੀਕਲ ਹਾਲ ਤੋਂ ਮਿਲੇ ਨੇ ਤਾਂ ਉਹ ਵੀ ਬਹੁਤ ਖੁਸ਼ ਨੇ ਜ਼ਿਆਦਾ, ਠੀਕ ਹੈ, ਵੀ ਬਾਬਾ ਜੀ ਨੇ ਇੰਨਾ ਵਧੀਆ ਹੋਸਪਿਟਲ ਕੀਤਾ ਗਰੀਬਾਂ ਦੀ ਸੇਵਾ ਲਈ, ਠੀਕ ਹੈ। ਅਤੇ ਇਸ ਕਰਕੇ ਸਾਡੇ ਵਿਜੇਪਾਲ ਸਿੰਘ ਚੌਧਰੀ ਜੀ ਇਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਨੇ, ਠੀਕ ਹੈ, ਅਤੇ ਇਹਨਾਂ ਦਾ ਹੋਸਪਿਟਲ ਬਹੁਤ ਵਧੀਆ।
ਸੇਵਕ ਅਨੂਪ ਸਿੰਘ ਜੀ ਠੇਕੇਦਾਰ, ਜਿਨ੍ਹਾਂ ਨੇ ਕੰਧੇ ਨਾਲ ਕੰਧਾ ਮਿਲਾ ਕੇ ਮਹਾਂਪੁਰਖਾਂ ਦੇ ਨਾਲ ਬਹੁਤ ਵੱਡਾ ਸਹਾਰਾ ਦਿੱਤਾ। ਅਨੂਪ ਜੀ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਜਿਸ ਦਿਨ ਦੇ ਬਾਬੇ ਨੂੰ ਮਿਲੇ ਆ, ਨੌ ਨਿਧਾਂ ਤੇ 12 ਸਿੱਧਾਂ ਹੀ ਹੈਗੀਆਂ ਔਰ ਸੇਵਾ ਵੀ ਹੁੰਦੀ ਆ ਔਰ ਖੁਸ਼ੀ ਵੀ ਆ?
ਹਾਂਜੀ ਹਾਂਜੀ ਹਾਂ, ਖੁਸ਼ੀ ਵੀ ਆ ਜੀ, ਸੇਵਾ ਵੀ ਕਰਾ ਰਹੇ ਬਾਬਾ ਜੀ, ਬਹੁਤ ਚੰਗੇ ਨੇ। ਅਸੀਂ ਦੂਰੋਂ ਦੂਰੋਂ ਪਿੰਡਾਂ ਚੋਂ ਉਗਰਾਹੀ ਕਰਕੇ ਲਿਆਉਂਦੇ ਰਹੇ ਹਾਂ ਅਤੇ ਰੰਗ ਦੀ ਸੇਵਾ ਕਰੀ ਬਾਬਿਆਂ ਨੇ, ਹਸਪਤਾਲ ਖੋਲ੍ਹਿਆ ਔਰ ਸੂਲੀ ਸਾਹਿਬ ਸੇਵਾ ਕਰਾਈ ਬਾਬੇ, ਰੰਗ ਦੀ ਚੱਲ ਰਹੀ ਹੈ, ਕੁਆਟਰਾਂ ਦੀ ਚੱਲ, ਬਹੁਤ ਚੰਗੇ ਆ ਬਾਬਾ ਪ੍ਰਗਟ ਸਿੰਘ। ਬਾਬਾ ਜੀ ਸੇਵਾ ਕਰਾ ਰਹੇ ਆ, ਰੰਗ ਦੀ ਸੇਵਾ ਕਰਾਈ ਅਤੇ ਉੱਧਰ ਕੁਆਟਰਾਂ ਦੀ ਵੀ ਸੇਵਾ ਕਰਾਈ, ਕੁਆਟਰਾਂ 'ਚ ਰੰਗ ਕਰਾਇਆ, ਸੂਲੀ ਸਰ ਵੀ ਰੰਗ ਕਰਾ ਰਿਹਾ, ਸੇਖੂ ਪਿੰਡ ਵਿੱਚ ਵੀ ਰੰਗ ਕਰਾ ਰਹੇ ਆ, ਮਿਰਜ਼ਿਆਂ ਨੇ ਵੀ ਸ਼ੁਰੂ ਕਰਿਆ ਜੀ, ਹੁਣ ਇੱਥੇ ਕੋਟ ਸ਼ਮੀਰ, ਹੁਣ ਮਹੱਲ ਸਰ ਵੀ ਸ਼ੁਰੂ ਕਰਨ ਲੱਗੇ ਆ ਰੰਗ। ਬਹੁਤ ਵਧੀਆ ਸੇਵਾ ਕਰ ਰਹੇ ਆ, ਬਹੁਤ ਚੰਗੇ ਬਾਬਾ ਜੀ।